ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਚੈਨਲ 'ਤੇ। ਅਤੇ ਅੱਜ ਦੀ ਆਪਣੀ ਵੀਡੀਓ ਖਾਸ ਹੈ ਅਤੇ ਇਸ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹਦੇ ਨਾਲ ਨਾ ਬਹੁਤ ਲੋਕਾਂ ਦਾ ਭਲਾ ਹੋ ਜਾਊਗਾ ਜਿਹੜੀ ਅੱਜ ਦੀ ਵੀਡੀਓ ਹੈ। ਅਤੇ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਗਰੁੱਪਾਂ 'ਚ ਅਤੇ ਫੇਸਬੁੱਕ 'ਤੇ, ਜਿੱਥੇ ਵੀ ਹੁੰਦੀ ਹੈ ਸ਼ੇਅਰ ਕਰ ਦਿਓ, ਕਿਉਂਕਿ ਨਾ ਇਹ ਜਿਹੜੀ ਵੀਡੀਓ ਹੈਗੀ ਹੈ, ਅੱਜ ਹੈਗੀ ਹੈ ਤਰੀਕ ਤੀਹ ਦਸੰਬਰ ਅਤੇ ਨਾ ਆਪਣੇ ਪਿੰਡ ਬਾਬਾ ਲੰਗਰ ਸਿੰਘ ਜੀ ਦੀ ਵਾਰਡ ਸਾਹਿਬ 'ਤੇ ਅਖੰਡ ਪਾਠ ਪ੍ਰਕਾਸ਼ ਹੁੰਦੇ ਆ ਇਸ ਦਿਨ ਅਤੇ ਇੱਕ ਤਰੀਕ ਨੂੰ ਭੋਗ ਪੈਂਦੇ ਆ।
ਸੇਵਾਵਾਂ ਲੈ ਲੈਣੀਆਂ ਤਰਸ ਕਰਿਓ ਮਹਾਰਾਜ ਜੀਓ।
ਅਤੇ ਆਹ ਮੰਜੀ ਸਾਹਿਬ ਗੁਰਦੁਆਰਾ ਅਤੇ ਇੱਥੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਜਾਏ ਜਾਂਦੇ ਆ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਵਾਸਤੇ।
ਇਸ ਵਕਤ ਗੁਰਦੁਆਰਾ ਮੰਜੀ ਸਾਹਿਬ ਵਿਖੇ ਆਪ ਜੀ ਦੇ ਤਨ ਸਰੂਪ ਦਾ ਸਾਰਾ ਮਹਾਰਾਜ ਜੀਓ ਤਿਆਰ ਕੀਤਾ ਗਿਆ। ਕਿਰਪਾ ਕਰੋ ਆਪ ਜੀ ਸੇਵਾਦਾਰਾਂ ਦੇ ਨਾਲ ਚੱਲ ਕਰਕੇ ਵਾਰਡ ਸਾਹਿਬ ਵਾਲੇ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਅਤੇ ਇੰਨਾ ਇਕੱਠ ਹੁੰਦਾ ਜਦੋਂ ਜਾਂਦੇ ਆ ਗੁਰੂ ਸਾਹਿਬ, ਬਹੁਤ ਜ਼ਿਆਦਾ ਇਕੱਠ ਹੁੰਦਾ ਪਿੱਛੇ। ਅਤੇ ਤੁਸੀਂ ਵੇਖੋਗੇ ਅੱਗੇ ਵੀਡੀਓ 'ਚ, ਅੱਗੇ ਮੈਂ ਬੋਲਣਾ ਨਹੀਂ, ਜਿੱਥੇ ਬੋਲਣ ਦਾ ਕੋਈ ਹੋਇਆ ਉੱਥੇ ਮੈਂ ਬੋਲੂੰਗਾ, ਅਤੇ ਨਹੀਂ ਤਾਂ ਤੁਸੀਂ ਵੀਡੀਓ ਵੇਖਿਓ ਜੇ ਅਤੇ ਸ਼ੇਅਰ ਤਾਂ ਕਰ ਦਿਓ ਜੇ।
ਰਸਤੇ ਵਿੱਚ ਆਪ ਜੀ ਵੀ ਅੰਗ ਸੰਗ ਸਹਾਈ ਹੋਣਾ। ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਜਪਾਉਣਾ, ਸੇਵਾਦਾਰਾਂ ਨੂੰ ਸੇਵਾ ਕਰਨ ਦੇ ਬਲ ਉਦਮ ਚਾਉ ਸੋਝੀ ਬਖਸ਼ਿਸ਼ ਕਰਨੀ।
ਇੱਥੇ ਨਾ ਜਿੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਬਾਬਾ ਲੰਗਰ ਸਿੰਘ ਜੀ ਦੀ ਵਾਰਡ ਸਾਹਿਬ 'ਤੇ, ਉੱਥੇ ਨਾ ਸੁੱਖਾਂ ਪੂਰੀਆਂ ਹੁੰਦੀਆਂ, ਖਾਸ ਕਰਕੇ ਨਾ ਜਿਵੇਂ ਕਿਸੇ ਦੇ ਬੇਟਾ ਨਹੀਂ ਹੁੰਦਾ,
ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਇਲਾਕੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋਣਾ, ਦਇਆ ਕਰੋ।
ਆਪਣੇ ਮੰਨ ਕੇ ਚੱਲੋ ਜਿਵੇਂ ਬੇਟੀ ਆ ਪਹਿਲਾਂ, ਫਿਰ ਬੇਟੇ ਦੀ ਆਪਾਂ ਨੂੰ ਹੁੰਦੀ ਆ। ਅਤੇ ਉੱਥੇ ਨਾ ਸੁੱਖਾਂ ਪੂਰੀਆਂ ਹੁੰਦੀਆਂ ਬਾਈ ਜੀ, ਉੱਥੇ ਇੰਨੀਆਂ ਸੁੱਖਾਂ ਪੂਰੀਆਂ ਹੁੰਦੀਆਂ। ਅਤੇ ਤੁਸੀਂ ਅੱਜ ਹੀ ਤੀਹ ਤਰੀਕ ਨੂੰ ਮੈਂ ਇਹ ਵੀਡੀਓ ਅਪਲੋਡ ਕਰ ਦੇਣੀ ਆ, ਅਤੇ ਜਿਹੜਾ ਵੀ ਕੋਈ ਭੈਣ ਭਰਾ ਕੋਈ ਹੁੰਦਾ ਕਿਸੇ ਨੂੰ, ਅਤੇ ਉਹ ਬਈ ਉੱਥੇ ਆ ਕੇ ਉੱਥੇ ਪੀੜ੍ਹੀ ਪੈਂਦੀ ਆ, ਇੱਕ ਪੀੜ੍ਹੀ ਲੈ ਕੇ ਜਾਂਦੇ ਆ ਵੀ ਉੱਥੋਂ ਪੀੜ੍ਹੀ ਦਿੰਦੇ ਆ ਇੱਕ, ਅਤੇ ਜਾਂ ਤੜਾਗੀਆਂ ਹੁੰਦੀਆਂ ਵੀ ਇੱਕ ਤੜਾਗੀ ਲੈ ਗਏ ਅਤੇ ਜਦੋਂ ਆਪਦੇ ਪਰਮਾਤਮਾ ਨੇ ਕਿਰਪਾ ਕਰਤੀ ਉਦੋਂ ਪੰਜ ਸੱਤ ਜਿੰਨੀਆਂ ਵੀ ਉੱਥੇ ਚੜ੍ਹਾਏ ਜਾਂਦੇ ਆ।
ਗੁਰਦੁਆਰਾ ਸਾਹਿਬ ਤੋਂ ਚਾਲਾ ਪਾਉਣ ਦੀ ਆਗਿਆ ਹੋਵੇ। ਤੇਈ ਪਿਆਰਿਆਂ ਦਾ ਮੇਲ ਮਿਲਿਓ ਜੀ, ਜਿਨ੍ਹਾਂ ਮਿਲਿਆ ਆਪ ਜੀ ਦਾ ਅੰਮ੍ਰਿਤਮਈ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਆਹ ਮੰਜੀ ਸਾਹਿਬ ਗੁਰਦੁਆਰਾ ਤੋਂ ਇੱਥੋਂ ਚੱਲਣਗੇ ਅਤੇ ਅੱਗੇ ਅੱਗੇ ਤੁਸੀਂ ਵੇਖਿਓ।
ਬੋਲੇ ਸੋ ਨਿਹਾਲ।
ਅਤੇ ਅੱਗੇ ਮੈਂ ਜਿੱਥੇ ਬੋਲ ਕੇ ਦੱਸਣਾ ਹੋਇਆ ਕੁਛ ਉੱਥੇ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਬਈ। ਮੈਂ ਦੁਬਾਰੇ ਫੇਰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਜੇ। ਅਤੇ ਬਾਕੀ ਤੁਸੀਂ ਜਦੋਂ ਹੁਣ ਵੇਖੋਗੇ ਅੱਗੇ ਵੀਡੀਓ, ਅਤੇ ਸਤਿਨਾਮ ਵਾਹਿਗੁਰੂ ਕਰਦੀ ਸੰਗਤ ਜਾਂਦੀ ਹੈ, ਪੂਰੇ ਸਜਾ ਕੇ ਲਿਜਾਂਦੇ ਆ, ਗਲੀਆਂ ਦੇ ਉੱਤੇ ਬੁਲਬੁਲੇ ਬੱਧੇ ਹੁੰਦੇ ਆ ਅਤੇ ਲੜੀਆਂ ਬੰਨੀਆਂ ਹੁੰਦੀਆਂ, ਥੱਲੇ ਫੁੱਲ ਬਣਾਏ ਹੋਏ ਹੈ ਅਤੇ ਬਾਕੀ ਫੁੱਲ ਸਿੱਟਦੇ ਹੈ ਜਿੰਨਾ ਚਿਰ ਜਿੰਨਾ ਟਾਈਮ ਇਹ ਪਿੰਡ 'ਚੋਂ ਲੰਘਦੇ ਆ।
ਠੀਕ ਹੈ ਜੀ, ਠੀਕ ਹੈ।
ਅਤੇ ਉਸ ਤੋਂ ਬਾਅਦ ਸੜਕ 'ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ। ਇਕੱਠ ਤੁਸੀਂ ਆਪ ਵੇਖੋ।
ਬਹਿ ਗਿਆ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਹਾਂਜੀ, ਪਹੁੰਚ ਗਏ ਵਾਰਡ ਸਾਹਿਬ 'ਤੇ। ਆਹ ਸਾਹਮਣੇ ਤੁਹਾਨੂੰ ਲਿਖਿਆ ਦਿਖਦਾ ਹੋਊਗਾ, ਧੰਨ ਧੰਨ ਬਾਬਾ ਲੰਗਰ ਸਿੰਘ ਜੀ ਵਾਰਡ ਸਾਹਿਬ। ਇੱਥੇ ਇਹ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ। ਇੱਕ ਜਨਵਰੀ ਨੂੰ ਇੱਥੇ ਪਾਠਾਂ ਦੇ ਭੋਗ ਪੈਂਦੇ ਆ। ਅਤੇ ਆਹ ਤੁਸੀਂ ਇਕੱਠ ਵੇਖੋ। ਜਿੱਦੇ ਤੁਸੀਂ ਇੱਕ ਤਰੀਕ ਨੂੰ ਆਓਗੇ, ਜਿੱਦੇ ਭੋਗ ਪੈਣਾ, ਉੱਦੇ ਵੀ ਇੱਥੋਂ ਤੁਸੀਂ ਆਪ ਵੇਖੋਗੇ ਵੀ ਇੰਨਾ ਇਕੱਠ ਵੀ ਜਿਵੇਂ ਪਹਿਲਾਂ ਮੁਕਤਸਰ ਦੇ ਮੇਲੇ 'ਤੇ ਹੁੰਦਾ ਸੀ, ਉਦੋਂ ਵੀ ਜ਼ਿਆਦਾ ਇਕੱਠ ਹੁੰਦਾ। ਬਾਕੀ ਇੱਥੇ ਕਲੋਲਾਂ ਵੀ ਲੱਗਦੀਆਂ ਅਤੇ ਸਾਰਾ ਕੁਛ ਹੁੰਦਾ ਜਿਹੜਾ ਮੇਲਿਆਂ 'ਤੇ ਹੁੰਦਾ। ਅਤੇ ਇੱਥੇ ਚਾਹ ਦੇ ਲੰਗਰ ਵੀ ਤਿੰਨੇ ਦਿਨ ਚੱਲਦੇ ਆ ਪੂਰੇ ਖੂਬ, ਯਾਨੀ ਕਿ ਪਕੌੜੇ, ਬਰੈੱਡ ਅਤੇ ਜਲੇਬੀਆਂ, ਸਾਰੀਆਂ ਚੀਜ਼ਾਂ ਦੇ ਲੰਗਰ ਚੱਲਦੇ ਆ। ਅਤੇ ਇੱਥੇ ਦੁੱਧ ਦੇ ਲੰਗਰ ਵੀ ਚੱਲਦੇ ਆ। ਮੈਂ ਕਹਿੰਦਾ ਤੁਸੀਂ ਇੱਕ ਵਾਰੀ ਨਾ ਇੱਥੇ ਆ ਕੇ ਦਰਸ਼ਨ ਕਰਕੇ ਵੇਖਿਓ, ਮਨ ਨੂੰ ਸ਼ਾਂਤੀ ਮਿਲਦੀ ਹੈ, ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ। ਅੱਗੇ ਮੈਂ ਤੁਹਾਨੂੰ ਦੱਸੂੰਗਾ ਜਿੱਥੇ ਚੜ੍ਹਾਵੇ ਚੜ੍ਹਦੇ ਆ।
ਤੂੰ ਨਹੀਂ ਚੜਿਆ ਜੇ?
ਮੈਂ ਤੇਰੇ ਗਿੱਚੀ ਚ ਮਾਰੂੰਗਾ ਜੇ ਜੇਬ ਨੂੰ ਹੁਣ ਹੱਥ ਲਾਇਆ। ਧੌਣ ਚ ਮਾਰੀ ਤੇਰੇ ਹੱਥ।
ਚੱਲ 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 ਪਰੇ ਨੂੰ ਯਾਰ।
ਆਉਂਦੇ ਆ, ਖੜ ਜਾ।
ਗੁਰੂ ਕਾ ਲੰਗਰ ਛਕ ਕੇ ਵਾਹਿਗੁਰੂ ਜੀ, ਗੁਰੂ ਕਾ ਲੰਗਰ ਛਕ
ਆ ਇੱਥੇ ਜੀ ਬਾਬੇ ਲੰਗਰ ਸਿੰਘ ਜੀ ਦੀ ਵਾਰਡ ਸਾਹਿਬ 'ਤੇ ਬੇਰੀ ਆ, ਜਿੱਥੇ ਨਾ ਤੜਾਗੀਆਂ ਵੀ ਚੜ੍ਹਦੀਆਂ ਅਤੇ ਸ਼ਰੀਂਹ ਵੱਜਦੇ ਆ ਅਤੇ ਜਿੱਥੋਂ ਪੀੜ੍ਹੀ ਲੈ ਕੇ ਜਾਂਦੇ ਆ ਪਵਾ ਕੇ ਝੋਲੀ 'ਚ। ਇਹ ਪੀੜ੍ਹੀ ਇੱਥੇ ਗ੍ਰੰਥੀ ਸਿੰਘ ਖੜ੍ਹਾ ਹੁੰਦਾ ਅਤੇ ਉਹ ਤੋਂ ਅਰਦਾਸ ਕਰਾ ਕੇ ਅਤੇ ਪਵਾ ਦਿੰਦੇ ਆ। ਅਤੇ ਗ੍ਰੰਥੀ ਸਿੰਘ ਦੀ ਕੋਈ ਸਪੈਸ਼ਲ ਫੀਸ ਨਹੀਂ ਹੈਗੀ, ਉਹ ਆਪਣੀ ਸ਼ਰਧਾ ਹੈ। ਆਪਾਂ ਭਲਾ ਸੌ ਦੇ ਦਈਏ, ਭਲਾ ਪੰਜਾਹ ਦੇ ਦਈਏ, ਜਿੰਨੀ ਵੀ ਦੇ ਦਈਏ। ਅਤੇ ਬਾਕੀ ਇੱਥੇ ਇੰਨਾ ਰਸ਼ ਵੱਜ ਜਾਂਦਾ ਪੀੜ੍ਹੀ ਲੈਣ ਵਾਲਿਆਂ ਦਾ ਵੀ ਪੀੜ੍ਹੀਆਂ ਪੂਰੀਆਂ ਨਹੀਂ ਆਉਂਦੀਆਂ, ਅਤੇ ਬਹੁਤ ਜ਼ਿਆਦਾ ਪੀੜ੍ਹੀਆਂ ਇੱਥੋਂ ਪੈਂਦੀਆਂ ਅਤੇ ਬਹੁਤ ਜ਼ਿਆਦਾ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਅਤੇ ਜਿਵੇਂ ਆਪਾਂ ਬੇਟੇ ਦੀ ਦਾਤ ਕਹਿ ਦਈਏ ਜਾਂ ਇੱਥੇ ਬਾਹਰ ਜਾਣ ਵਾਲੇ ਬੱਚੇ ਵੀ ਬਹੁਤ ਸੁੱਖਾਂ ਸੁੱਖਦੇ ਆ, ਜਹਾਜ਼ ਚੜ੍ਹਦੇ ਆ। ਅਤੇ ਬਾਕੀ ਇੱਥੇ ਜਿੰਨਾ ਵੀ ਲੰਗਰ ਬਣਦਾ, ਕੁਛ ਵੀ ਮੁੱਲ ਲਿਆਉਣ ਦੀ ਲੋੜ ਨਹੀਂ ਪੈਂਦੀ। ਸਾਰਾ ਕੁਛ ਜਿੰਨਾ ਵੀ ਸਮਾਨ ਹੈ, ਜਿੰਨਾ ਵੀ ਰਾਸ਼ਨ ਹੈ, ਚਾਹੇ ਉਹ ਆਟਾ ਹੈ, ਚਾਹੇ ਦਾਲਾਂ ਹੈ, ਚਾਹੇ ਉਹ ਘਿਓ ਹੈ, ਜੋ ਵੀ ਰਾਸ਼ਨ ਹੈ ਸਾਰਾ ਸੰਗਤ ਵੱਲੋਂ ਉੱਥੇ ਚੜ੍ਹਾਇਆ ਜਾਂਦਾ, ਉਹੀ ਵਰਤਾਇਆ ਜਾਂਦਾ, ਫਿਰ ਵੀ ਬਹੁਤ ਵੱਧ ਜਾਂਦਾ। ਇੱਕ ਵਾਰੀ ਜ਼ਰੂਰ ਦਰਸ਼ਨ ਦਿਓ ਇੱਥੇ ਅਤੇ ਬਾਹਲਾ ਤਾਂ ਫਾਇਦਾ ਉਹਨਾਂ ਦਾ ਹੋਊ ਜਿਨ੍ਹਾਂ ਭਰਾਵਾਂ ਦੇ ਕੋਈ ਬੇਟੇ ਦੀ ਔਲਾਦ ਨਹੀਂ, ਉਹ ਜਿਹੜੇ ਤਰਸਦੇ ਆ। ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ, ਇਸੇ ਕਰਕੇ ਆਪਾਂ ਇਹ ਵਲੋਗ ਬਣਾਇਆ। ਅਤੇ ਹੁਣ ਤੁਸੀਂ ਵੇਖਿਓ ਅੱਗੇ।